ਮੇਰੇ ਮਾਲਕਾ, ਦੁਨੀਆ ਦੇ ਵਾਲੀਆ, ਰਹਿਮਤਾਂ ਦੀ ਕਰ ਦੇ ਤੂੰ ਸਾਂ ਮੇਰਿਆ ਦਾਤਿਆ, ਰਹਿਮਤਾਂ ਦੀ ਕਰ ਦੇ ਤੂੰ ਸਾਂ। ਢੱਠਾ ਹਾਂ ਗਰੀਬ ਤੇਰੇ ਦਰ ਉੱਤੇ ਦਾਤਾ, ਫੜ ਲੈ ਤੂੰ ਮੇਰੀ ਬਾਂਹ ਮੇਰਿਆ ਦਾਤਿਆ, ਫੜ ਲੈ ਤੂੰ ਮੇਰੀ ਬਾਂਹ। ਝੋਲੀ ਵਿੱਚ ਦਾਤਾਂ ਦੇ ਤੂੰ ਪਾ ਮੇਰਿਆ ਦਾਤਿਆ, ਝੋਲੀ ਵਿੱਚ ਦਾਤਾਂ ਦੇ ਤੂੰ ਪਾ। ਦੁਖੀਆਂ ਦੇ ਦੁੱਖ ਕੱਟ ਦੇਵੇਂ ਦਾਤਾ, ਦੁਖੀਆਂ ਦੇ ਦੁੱਖ ਕੱਟ ਦੇਵੇਂ ਦਾਤਾ, ਸੁੱਖ ਦੇਵੇਂ ਝੋਲੀ ਵਿੱਚ ਪਾ ਮੇਰਿਆ ਦਾਤਿਆ, ਸੁੱਖ ਦੇਵੇਂ ਝੋਲੀ ਵਿੱਚ ਪਾ। ਭਾਵਨਾ ਦੇ ਨਾਲ ਜਿਹੜਾ ਦਰ ਤੇਰੇ ਆਵੰਦਾ, ਆਸਾਂ ਤੂੰ ਦਿਨਾ ਏ ਪੁਗਾ ਮੇਰਿਆ ਦਾਤਿਆ, ਆਸਾਂ ਤੂੰ ਦੇਵੇਂ ਪੁਗਾ। ਝੋਲੀ ਵਿੱਚ ਦਾਤਾਂ ਦੇਵੇਂ ਪਾ ਮੇਰਿਆ ਦਾਤਿਆ, ਝੋਲੀ ਵਿੱਚ ਦਾਤਾਂ ਦਿੰਦਾ ਪਾ। ਨਜ਼ਰ ਸਵੱਲੀ ਤੇਰੀ ਜਿਸ ਉੱਤੇ ਹੋ ਜਾਵੇ, ਨਜ਼ਰ ਸਵੱਲੀ ਤੇਰੀ ਜਿਸ ਉੱਤੇ ਹੋ ਜਾਵੇ, ਰਾਜ ਦੇਵੇਂ ਪਲਾਂ ਚ ਬਿਠਾ ਮੇਰਿਆ ਦਾਤਿਆ, ਰਾਜ ਦੇਵੇਂ ਪਲਾਂ ਚ ਬਿਠਾ। ਨਦੀਆਂ ਚ ਟਿੱਬੇ ਕਰ ਦੇਵੇਂ ਦਾਤਾ ਤੂੰ, ਟਿੱਬਿਆਂ ਚ ਨਦੀਆਂ ਵਗਾ ਮੇਰਿਆ ਦਾਤਿਆ, ਦਿਨਾ ਟਿੱਬਿਆਂ ਚ ਨਦੀਆਂ ਵਗਾ। ਝੋਲੀ ਵਿੱਚ ਦਾਤਾਂ ਦਿੰਦਾ ਪਾ ਮੇਰੇ ਦਾਤਿਆ, ਝੋਲੀ ਵਿੱਚ ਦਾਤਾਂ ਦਿੰਦਾ ਪਾ। ਗੂੰਗਿਆਂ ਦੇ ਸਿਰ ਉੱਤੇ ਰੱਖ ਸੋਟੀ ਦਾਤਾ, ਗੂੰਗਿਆਂ ਦੇ ਸਿਰ ਉੱਤੇ ਰੱਖ ਸੋਟੀ ਦਾਤਾ, ਆਬ ਬੋਲ ਦਿਨਾ ਗੀਤਾ ਦੇ ਕਰਾ ਮੇਰਿਆ ਦਾਤਿਆ, ਬੋਲ ਦੇਵੇ ਗੀਤਾ ਦੇ ਕਰਾ। ਕੋੜੀਆਂ ਦੇ ਕੋੜ ਕੱਟ ਦੇਵੇ ਤੂੰ, ਕੋੜੀਆਂ ਦੇ ਕੋੜ ਦੇਵੇ ਕੱਟ ਦਾਤਿਆ, ਪਿੰਗਲਿਆਂ ਨੂੰ ਦੇਵੇ ਤੂੰ ਚਲਾ ਮੇਰਿਆ ਦਾਤਿਆ, ਪਿੰਗਲਿਆਂ ਨੂੰ ਦੇਵੇ ਤੂੰ ਚਲਾ। ਝੋਲੀ ਵਿੱਚ ਦਾਤਾਂ ਦੇਤਾਂ ਪਾ ਮੇਰੇ ਦਾਤਿਆ, ਝੋਲੀ ਵਿੱਚ ਦਾਤਾਂ ਦਿੰਦਾ ਪਾ। ਵੱਡੇ ਵੱਡੇ ਅਪਮਾਨੀ ਏ ਮਾਣ ਦੇਵੇ ਤੋੜ ਦਾਤਾ, ਵੱਡੇ ਅਪਮਾਨੀਆਂ ਦਾ ਮਾਣ ਦੇਵੇ ਤੋੜ ਦਾਤਾ, ਪਲਾਂ ਵਿੱਚ ਥੱਲੇ ਦੇਵੇ ਲਾ ਮੇਰਿਆ ਦਾਤਿਆ, ਪਲਾਂ ਵਿੱਚ ਥੱਲੇ ਦੇਵੇ ਲਾ। ਠੱਗਾਂ ਨੂੰ ਤੂੰ ਸੱਜਣ ਬਣਾ ਦਿਨਾ ਦਾਤਾ ਜੀ, ਧਰਮ ਕਮਾਉਣ ਦੇਵੇ ਲਾ ਮੇਰਿਆ ਦਾਤਿਆ, ਧਰਮ ਕਮਾਉਣ ਦੇਵੇ ਲਾ। ਝੋਲੀ ਵਿੱਚ ਦਾਤਾਂ ਦਿੰਦਾ ਪਾ ਮੇਰਿਆ ਦਾਤਿਆ, ਝੋਲੀ ਵਿੱਚ ਦਾਤਾਂ ਦਿੰਦਾ ਪਾ। ਬਲ ਜੈ ਨਿਮਾਣਿਆਂ ਨੂੰ ਮਾਣ ਬਖਸ਼ ਦੇਵੇ, ਸੋਝੀ ਐਸੀ ਦਿੰਦਾ ਏ ਤੂੰ ਪਾ ਮੇਰਿਆ ਦਾਤਿਆ, ਸੋਝੀ ਐਸੀ ਦਿੰਦਾ ਏ ਤੂੰ ਪਾ। ਸੱਚ ਦੀ ਕਲਮ ਸਦਾ ਰਹੇ ਚੱਲਦੀ, ਇਹੀ ਮੰਗਾ ਤੇਰੇ ਤੋਂ ਦਵਾ ਮੇਰਿਆ ਮਾਲਕਾ, ਇਹੀ ਮੰਗਾ ਤੇਰੇ ਤੋਂ ਦਵਾ। ਝੋਲੀ ਵਿੱਚ ਦਾਤਾਂ ਦਿੰਦਾ ਪਾ ਮੇਰੇ ਮਾਲਕਾ, ਝੋਲੀ ਵਿੱਚ ਦਾਤਾਂ ਦਿੰਦਾ ਪਾ, ਝੋਲੀ ਵਿੱਚ ਦਾਤਾਂ ਦਿੰਦਾ ਪਾ ਮੇਰਿਆ ਮਾਲਕਾ, ਝੋਲੀ ਵਿੱਚ ਦਾਤਾਂ ਦਿੰਦਾ ਪਾ, ਝੋਲੀ ਵਿੱਚ ਦਾਤਾਂ ਦਿੰਦਾ ਪਾ।